ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਤੁਹਾਡੇ ਨਾਲ ਨਿੱਕਾ ਜਿਹਾ ਵਿਚਾਰ ਸਾਂਝਾ ਕਰਨਾ, ਜਿਹਦੇ ਅਰਥ ਜਿਹੜੇ ਉਹ ਬਹੁਤ ਵੱਡੇ ਆ। ਤੇ ਫਿਰ ਅਸੀਂ ਗੱਲ ਕਰੀਏ ਕਿ ਆਪਣੀ ਜ਼ਿੰਦਗੀ ਨੂੰ ਨਮਕ ਵਾਂਗ ਬਣਾ ਕੇ ਰੱਖੋ। ਹੁਣ ਸਾਡੇ ਬਜ਼ੁਰਗ ਕਿਹਾ ਕਰਦੇ ਸੀ ਨਾ ਕਿ ਇੰਨੇ ਮਿੱਠੇ ਵੀ ਨਾ ਹੋਵੋ ਕਿ ਕੋਈ ਖਾ ਲੇ ਤੇ ਇੰਨੇ ਕੌੜੇ ਵੀ ਨਾ ਹੋਵੋ ਕਿ ਕੋਈ ਥੁੱਕ ਦੇ। ਇਸ ਦਾ ਅਰਥ ਕੀ ਸੀ? ਇਸ ਦਾ ਅਰਥ ਇਹ ਸੀ ਕਿ ਸਾਡੇ ਬਜ਼ੁਰਗ ਕਹਿੰਦੇ ਸੀ ਕਿ ਕਿਸੇ ਨਾਲ ਇੰਨੇ ਮਿੱਠੇ ਨਾ ਹੋਵੋ ਕਿ ਉਹ ਤੁਹਾਡੀ ਦੁਰਵਰਤੋਂ ਕਰੇ, ਉਹ ਤੁਹਾਨੂੰ ਵਰਤ ਕੇ ਤੇ ਛੱਡ ਦੇਵੇ, ਤੇ ਕਿਸੇ ਦੇ ਨਾਲ ਇੰਨੇ ਕੌੜੇ ਵੀ ਨਾ ਹੋਵੋ, ਇੰਨੇ ਰੁੱਖੇ ਵੀ ਨਾ ਹੋਵੋ ਕਿ ਉਹ ਤੁਹਾਨੂੰ ਪਸੰਦ ਹੀ ਨਾ ਕਰੇ। ਇਸ ਦਾ ਮਤਲਬ ਸੀ। ਪਰ ਅੱਜ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਨਮਕ ਦੀ ਤਰ੍ਹਾਂ ਰੱਖੋ। ਹੁਣ ਤੁਸੀਂ ਕਹੋਗੇ ਕਿ ਨਮਕ ਦੀ ਤਰ੍ਹਾਂ ਕਿਵੇਂ ਰੱਖੀਏ? ਨਮਕ ਉਹ ਚੀਜ਼ ਆ ਜਿਸ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਭਾਵ ਕਿ ਜਦੋਂ ਅਸੀਂ ਸਬਜ਼ੀ ਬਣਾਉਂਦੇ ਹਾਂ ਨਾ, ਤਾਂ ਜੇਕਰ ਅਸੀਂ ਉਹਦੇ ਵਿੱਚ ਨਮਕ ਨਾ ਵਰਤਾਂਗੇ, ਲੂਣ ਨਾ ਪਾਵਾਂਗੇ, ਤਾਂ ਉਸ ਸਬਜ਼ੀ ਨੂੰ ਕੋਈ ਨਹੀਂ ਖਾਵੇਗਾ, ਕਿਉਂਕਿ ਉਹਦਾ ਟੇਸਟ ਹੀ ਨਹੀਂ ਆਵੇਗਾ, ਉਹਨੂੰ ਕੋਈ ਪਸੰਦ ਹੀ ਨਹੀਂ ਕਰੇਗਾ। ਤੇ ਜੇਕਰ ਉਹਦੇ ਵਿੱਚ ਨਮਕ ਲੋੜ ਤੋਂ ਵੱਧ ਪਾ ਦਿੱਤਾ ਜਾਵੇਗਾ, ਤਾਂ ਉਹ ਕੌੜੀ ਜ਼ਹਿਰ ਬਣ ਜਾਏਗੀ ਤੇ ਫਿਰ ਤਾਂ ਵੀ ਨਹੀਂ ਖਾਧੀ ਜਾਵੇਗੀ, ਤਾਂ ਵੀ ਉਹਨੂੰ ਕੋਈ ਪਸੰਦ ਨਹੀਂ ਕਰੇਗਾ। ਤੇ ਫਿਰ ਜ਼ਿੰਦਗੀ ਜਿਹੜੀ ਆ, ਉਹ ਕਿਵੇਂ ਨਮਕ ਦੀ ਤਰ੍ਹਾਂ ਜੀਣੀ ਆ? ਕਿ ਨਮਕ ਦੀ ਤਰ੍ਹਾਂ ਜ਼ਿੰਦਗੀ ਇਸ ਤਰ੍ਹਾਂ ਜੀਣੀ ਆ ਕਿ ਨਮਕ ਉਹ ਚੀਜ਼ ਆ ਜਿਹੜੀ ਦੀ ਲੋੜ ਤੋਂ ਵੱਧ ਵਰਤੋਂ ਵੀ ਨਹੀਂ ਕੀਤੀ ਜਾ ਸਕਦੀ ਤੇ ਉਹਦੇ ਤੋਂ ਬਗੈਰ ਰਿਹਾ ਵੀ ਨਹੀਂ ਜਾ ਸਕਦਾ। ਇਸ ਤਰ੍ਹਾਂ ਜ਼ਿੰਦਗੀ ਹੋਵੇ ਕਿ ਤੁਹਾਡੀ ਕੋਈ ਦੁਰਵਰਤੋਂ ਨਾ ਕਰ ਸਕੇ ਤੇ ਤੁਹਾਡੇ ਤੋਂ ਬਿਨਾਂ ਉਹਦਾ ਗੁਜ਼ਾਰਾ ਵੀ ਨਾ ਹੋਵੇ। ਭਾਵ ਕਿ ਤੁਸੀਂ ਉਹਦੇ ਨਾਲ ਨਾ ਜ਼ਿਆਦਾ ਮਿੱਠੇ ਰਹਿਣਾ ਤੇ ਨਾ ਹੀ ਜ਼ਿਆਦਾ ਕੌੜੇ ਹੋਣਾ ਵਾ। ਆਪਣੀ ਜ਼ਿੰਦਗੀ ਨਮਕ ਦੀ ਤਰ੍ਹਾਂ ਰੱਖਣੀ ਹੈ ਕਿ ਤੁਹਾਡੀ ਕੋਈ ਦੁਰਵਰਤੋਂ ਵੀ ਨਾ ਕਰ ਸਕੇ ਤੇ ਤੁਹਾਡੇ ਤੋਂ ਬਗੈਰ ਕਿਸੇ ਦਾ ਗੁਜ਼ਾਰਾ ਵੀ ਨਾ ਹੋਵੇ। ਆਪਣੇ ਆਪ ਨੂੰ ਇਸ ਨਮਕ ਦੀ ਤਰ੍ਹਾਂ ਢਾਲ ਕੇ ਰੱਖੋ, ਨਮਕ ਦੀ ਤਰ੍ਹਾਂ ਬਣਾ ਕੇ ਰੱਖੋ ਕਿ ਇਹ ਨਾ ਹੋਵੇ ਕਿ ਕੋਈ ਤੁਹਾਨੂੰ ਵਰਤ ਕੇ ਤੇ ਛੱਡ ਦੇਵੇ। ਜੇ ਨਮਕ ਦੀ ਤਰ੍ਹਾਂ ਬਣ ਕੇ ਰਹੋਗੇ ਨਾ, ਤਾਂ ਤੁਹਾਡੀ ਕਦੇ ਦੁਰਵਰਤੋਂ ਨਹੀਂ ਹੋਵੇਗੀ ਤੇ ਕੋਈ ਵੀ ਫਿਰ ਤੁਹਾਡੇ ਤੋਂ ਬਗੈਰ ਰਹਿ ਵੀ ਨਹੀਂ ਸਕੇਗਾ। ਸੋ ਛੋਟਾ ਜਿਹਾ ਵਿਚਾਰ ਸੀ ਜਿਹਦੇ ਅਰਥ ਬਹੁਤ ਵੱਡੇ ਸੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਵਿਚਾਰ ਜ਼ਰੂਰ ਪਸੰਦ ਆਇਆ ਹੋਵੇਗਾ।